ਦੇਖੋ ਦੋਸਤੋ, ਆਪਾਂ ਆਏ ਤਲਵੰਡੀ ਟਰੈਕਟਰ ਮੇਲੇ ਤੇ, ਤੇ ਇਹ ਮਹਿੰਦਰਾ ਵਾਲਿਆਂ ਦਾ 755 ਟਰੈਕਟਰ ਆ ਤੇ ਇਹ MRF ਦੇ ਟਾਇਰ ਆ ਚਾਰੇ ਜੀ। ਬਹੁਤ ਸੋਹਣਾ ਟਰੈਕਟਰ ਆ ਜੀ। ਤੇ ਕੈਬਨ ਇਹਦੇ ਲੱਗ ਜਾਂਦਾ ਵਾ, ਕੈਬਨ ਫਿੱਟ ਹੋ ਜਾਊਗਾ, ਪੁੱਛਿਆ ਹੋਇਆ ਜੀ ਇਹਨਾਂ ਤੋਂ। ਤੇ ਕੈਬਨ ਦੀ ਤਰ੍ਹਾਂ ਹੀ ਬਣਿਆ ਹੋਇਆ, ਕੈਬਨ ਫਿੱਟ ਕਰਾਉਣ ਦੀ ਬਜਾਏ। ਦੇਖੋ ਜੀ, ਸਾਰਾ ਕੁਝ ਅੰਦਰ ਦਿੱਤਾ ਹੋਇਆ ਇਹਦੇ, ਬ੍ਰੇਕ, ਕਲੱਚ, ਰੇਸ, ਗੇਅਰ, ਕੁਛ ਵੀ ਬਾਹਰ ਨਹੀਂ ਦਿੱਤਾ ਹੋਇਆ। ਦੇਖੋ ਜੀ। ਤੇ ਜੇ ਕਿਸੇ ਵੀਰ ਨੇ ਕੈਬਨ ਹੀ ਲਵਾਉਣਾ, ਟਰੈਕਟਰ ਛੋਟਾ ਲੈਣਾ, ਇਹਦੀ ਵੈਸੇ 6 ਸਾਲ ਦੀ ਵਾਰੰਟੀ ਵੀ ਹੈ ਜੀ। ਤੇ ਟਰੈਕਟਰ ਛੋਟਾ ਲੈਣਾ ਤੇ ਲਵਾਉਣਾ ਕੈਬਨ ਵੀ ਹੈ। ਤੇ ਇੱਕ ਇਹਦੇ ਨਾਲ ਆਹ ਖੜਾ ਜੀ 605 ਟਰੈਕਟਰ, ਦੋਨੇ ਚੇਂਜਰ ਵਾਲੇ ਆ। ਬੈਕ ਵਾਸਤੇ ਜਾਂ ਅੱਗੇ ਤੋਰਨ ਵਾਸਤੇ ਬਾਹਲੇ ਗੇਅਰ ਚੇਂਜ ਕਰਨ ਦੀ ਲੋੜ ਨਹੀਂ। ਤੇ ਬਾਕੀ ਜੀ ਜਿਹੜੀ ਗੱਲ ਆ ਵੀ ਟਰੈਕਟਰ ਪਾਵਰ ਸਟੀਅਰਿੰਗ ਆ ਦੋਨੋਂ, ਤੇ ਬਹੁਤ ਹੀ ਘੈਂਟ ਟਰੈਕਟਰ ਆ। MRF ਦੇ ਟਾਇਰ ਆ ਜੀ, ਨਵੇਂ ਆ ਜੀ, ਤਲਵੰਡੀ ਸਾਬੋ ਖੜੇ ਆ ਜੀ, ਮਹਿੰਦਰਾ ਏਜੰਸੀ ਦਸ਼ਮੇਸ਼ ਟਰੈਕਟਰ ਵਾਲਿਆਂ ਦੇ ਜੀ। ਤੇ ਦੋ ਇਹਨਾਂ ਕੋਲੇ ਖੜੇ ਆ ਜੀ ਸੋਨਾਲੀਕਾ 35 ਵਾਲੇ। ਜੇ ਛੋਟੇ ਜ਼ਿਮੀਂਦਾਰ ਵੀਰ ਭਾਈ ਨੇ ਲੈਣੇ ਹੋਣ ਵਾਹੀ ਦੇ ਕੰਮ ਵਾਸਤੇ, 18 ਮਾਡਲ ਆ ਜੀ, 4,05,000 ਰੇਟ ਆ ਜੀ। ਅੱਧੇ ਟਾਇਰ ਆ ਜੀ ਚਾਰੇ, ਸਾਈਡ ਗੇਅਰ ਆ। ਟਰੈਕਟਰ ਠੀਕ ਆ ਕੰਡੀਸ਼ਨ, 39 ਵਾਲਾ ਜੀ, 39 ਕੈਟਾਗਰੀ ਚ ਆਉਂਦਾ ਜੀ, 35 ਵਾਲਾ ਕਹਿੰਦੇ। ਤੇ ਇੱਕ ਆਹ ਆ ਗਿਆ ਜੀ 19 ਮਾਡਲ ਹੈ ਇਹ ਜੀ, 4.25 ਦਾ ਜੀ। ਟਰੈਕਟਰ ਇਹ ਬਹੁਤ ਸਾਫ਼ ਹੈ ਜੀ। ਇਹ ਵੀ 39 ਕੈਟਾਗਰੀ ਦਾ ਟਰੈਕਟਰ ਹੈ ਜੀ। ਗੇਅਰਾਂ ਗੂਰਾਂ ਤੇ ਵੀ ਐਂ ਸੰਭਾਲ ਕੇ ਰੱਖਿਆ ਹੋਇਆ, ਮੈਟ ਮੂਟ ਲੱਗੇ ਹੋਏ ਇਹਦੇ ਵੀ, ਪੂਰਾ ਸਾਫ਼ ਟਰੈਕਟਰ। ਤੇ ਨਾਲ ਖੜਾ 19 ਮਾਡਲ ਆਸ਼ਾ ਜੀ, 275 ਦਾ। ਇਹਦੇ ਨਵੇਂ ਟਾਇਰ ਆ ਜੀ, ਟਰੈਕਟਰ ਦੇ ਨਾਲ ਡੈਕ ਵੀ ਲੱਗਿਆ ਹੋਇਆ। ਇਹ ਸਾਫ਼ ਟਰੈਕਟਰ ਆ ਪੂਰਾ, ਹੈਂਡਲ ਨਾਲ ਆ ਜੀ, ਫੱਟੀ ਡੰਡਾ ਨਾਲ ਆ ਜੀ। ਤੇ ਇੱਕ ਖੜਾ ਜੀ ਆਹ 23 ਮਾਡਲ ਜੌਨ ਡੀਅਰ, 825 ਰੇਟ ਆ ਜੀ, 5210 ਆ ਜੀ। ਤੇ ਫਿਰ ਜਿਵੇਂ ਟਰੈਕਟਰ ਇਹ ਵੀ ਬਹੁਤ ਵੱਡਾ ਹੈਗਾ, ਜਿਵੇਂ ਇਹਦੇ ਵਿੱਚ ਦੇਖੋ ਇਹ ਕੈਬਨ ਨਹੀਂ ਲੱਗ ਸਕਦਾ, ਇਹਦੇ ਵਿੱਚ ਆਹ ਮੋਹਰੇ ਦਿੱਤੇ ਹੋਏ ਆ। ਉਹ ਟਰੈਕਟਰਾਂ ਦੇ ਵਿੱਚ ਜੀ ਬਿਲਕੁਲ ਹੀ ਥੱਲਿਓਂ ਐ ਫਰਸ਼ ਗੱਡੀਆਂ ਵਾਂਗੂ ਪਲੇਨ ਦਿੱਤੀ ਹੋਈ ਆ। ਏਸੀ ਲਵਾਓ ਤੁਸੀਂ, ਤੁਸੀਂ ਇਹਨੂੰ ਮੰਨ ਕੇ ਚੱਲੋ ਵੀ ਕੈਬਨ ਲਵਾਓ, ਠੀਕ ਹੈ ਜੀ, ਤੁਹਾਡਾ ਕਦੇ ਪਾਸੇ ਉਹ ਨਹੀਂ ਹੈਗਾ ਗਾ, ਉਹਨਾਂ ਨੇ ਸਪੇਸ ਨਹੀਂ ਛੱਡਿਆ ਹੋਇਆ। ਤੇ ਇਹ ਜੀ 4 ਚੱਲਦਾ ਜਿਵੇਂ ਆਪਾਂ 4 ਸਪੀਡ ਕਹਿ ਸਕਦੇ, 3 ਸਪੀਡ, 4 ਸਪੀਡ, 4 ਸਪੀਡ ਟਰੈਕਟਰ ਆ ਜੀ। ਟਰੈਕਟਰ ਨਵਾਂ ਜੀ, ਇਹ ਵੀ ਮਾੜਾ ਮੋਟਾ ਚੱਲੇ ਜੀ। ਕੋਈ ਵੀਰ ਜਿਹਦਾ ਇਹਦੇ ਨਾਲ ਇਹਨਾਂ ਤੋਂ ਚੇਂਜ ਕਰਾ ਕੇ ਉਹ ਲੈ ਗਿਆ, ਇਹਦੀ 25 ਸਾਲ ਦੀ ਆਲ ਇੰਡੀਆ। ਦੇਖੋ, ਟਰੈਕਟਰ ਪੂਰਾ ਸਾਫ ਆ ਜੀ। ਆਰਸੀ 24 ਦੀ ਹੈ ਜੀ, ਟਰੈਕਟਰ 23 ਦਾ ਜੀ, ਨਵਾਂ ਹੀ ਹੈ ਜੀ। ਧੰਨਵਾਦ ਦੋਸਤੋ।